ਰਾਗ ਬਿਹਾਗੜਾ ਛੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ।
ਸਤਿਗੁਰੂ ਚੌਥੇ ਪਾਤਸ਼ਾਹ ਨੇ ਬਿਹਾਗੜੇ ਰਾਗ ਵਿੱਚ ਛੰਤ ਉਚਾਰਨ ਕੀਤੇ ਹਨ। ਅੰਤਰਯਾਮੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਕ ਆਪਣਾ ਸ਼ਬਦ ਤਾਂਝੇ ਉਚਾਰਿਆ ਹੈ। ਨੌਵੇਂ ਪਾਤਸ਼ਾਹ ਦਾ ਇੱਕ ਸ਼ਬਦ ਉਚਾਰਨ ਕਰਕੇ ਹੁਣ ਚੌਥੇ ਪਾਤਸ਼ਾਹ ਦੇ ਛੰਤ ਆਰੰਭ ਹੁੰਦੇ ਹਨ। ਛੰਤ ਨਾਮ ਜਸ ਦਾ ਹੈ। ਛੰਤ ਨਾਮ ਛੇ ਛੇ ਤੁਕਾਂ ਦਾ, ਇੱਥੇ ਚਾਰ ਚਾਰ ਤੁਕਾਂ ਵਾਲੇ ਪੌੜੀਆਂ ਛੰਤਾਂ ਦੀਆਂ ਹੋਣਗੀਆਂ। ਸ੍ਰੀ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਚੌਥੇ ਪਾਤਸ਼ਾਹ ਇੱਕ ਅਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਕਾਲ ਬਾਅਦ ਗੁਰੂ ਚੇਤਨ ਪ੍ਰਸਾਦ ਆਨੰਦ ਸਰੂਪ ਹੈ। ਆਦਿ ਵਿੱਚ ਬੀਜ ਮੰਤਰ ਰੂਪ ਮੰਗਲ ਉਚਾਰਨ ਕਰਕੇ ਮਹਾਰਾਜ ਸਾਹਿਬ ਜੀ ਉਪਦੇਸ਼ ਦਿੰਦੇ ਹਨ। ਜਿੰਦੜੀਏ ਜਿਹੜਾ ਸ਼ਬਦ ਹੋਵੇਗਾ, ਇਹ ਹੇ ਮੇਰੀ ਜਾਨ, ਹੇ ਮੇਰੀ ਜਿੰਦ ਬੁੱਧ ਪ੍ਰਾਣ, ਇਸ ਪ੍ਰਕਾਰ ਦਾ ਉਪਦੇਸ਼ ਆਵੇਗਾ। ਜਿੱਥੇ ਰਾਮ ਸ਼ਬਦ ਆਵੇਗਾ, ਰਾਮ ਹੇ ਪਿਆਰੇ ਦਾ ਵਾਚਕ ਨਹੀਂ ਸਮਝਣਾ, ਰਾਮ ਪਰਮੇਸ਼ਰ ਦਾ ਨਾਮ ਹੀ ਹਰੇਕ ਤੁਕ ਵਿੱਚ ਸਮਝਿਆ ਕਰਨਾ ਹੈ।
ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜੋ ਹਰੀ ਸਾਰਿਆਂ ਪਾਪਾਂ ਦੇ ਹਰਨ ਵਾਲਾ ਹੈ, ਤਿਸ ਹਰੀ ਦੇ ਨਾਮ ਨੂੰ ਧਿਆਈਏ, ਧਿਆਕਾਰ ਬਿਰਤੀ ਕਰਕੇ ਧਿਆਉਣਾ ਕਰੀਏ।
ਗੁਰਮੁਖ ਨਾਮ ਅਮੂਲੇ RAM।
ਗੁਰਮੁਖਾਂ ਦੁਆਰਾ ਪ੍ਰਾਪਤ ਹੁੰਦਾ ਰਾਮ ਦਾ ਨਾਮ ਅਮੋਲੇ ਅਮੋਲਕ ਜੋ ਹੈ, ਇਹ ਗੁਰਮੁਖਾਂ ਦੀ ਸੰਗਤ ਕਰਕੇ ਪ੍ਰਾਪਤ ਹੋ ਸਕਦਾ ਹੈ।
ਹਰ ਰਸ ਬੀਧਾ ਹਰ ਮਨ ਪਿਆਰਾ।
ਜਿਨ੍ਹਾਂ ਦਾ ਮਨ ਜੋ ਹਰੀ ਸਾਰਿਆਂ ਦੇ ਮਨ ਦਾ ਪਿਆਰਾ ਹੈ, ਤਿਸ ਹਰੀ ਦੇ ਰਸ ਜਿਨ੍ਹਾਂ ਦਾ ਮਨ ਬਿੰਨਿਆ ਗਿਆ ਹੈ, ਮਿਲ ਗਿਆ ਹੈ ਪ੍ਰੇਮ ਵਿੱਚ, ਉਹ ਹਰੇਕ ਦੇ ਮਨ ਦਾ ਪਿਆਰਾ ਬਣ ਜਾਂਦਾ ਹੈ।
ਮਨ ਹਰ ਰਸ ਨਾਮ ਚ ਘੋਲੇ RAM।
ਜਿਨ੍ਹਾਂ ਨੇ ਆਪਣੇ ਮਨ ਨੂੰ ਹਰੀ ਦੇ ਨਾਮ ਰਾਮ ਨਾਮ ਰਸ ਵਿੱਚ ਝਕੋਲੇ ਡੁਬੋਣਾ ਕੀਤਾ ਹੈ, ਰੰਗਣਾ ਕੀਤਾ, ਮਿਲਾਉਣਾ ਕੀਤਾ ਰਾਮ ਦੇ ਨਾਮ ਵਿੱਚ।
ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਗੁਰਮਤਿ ਦੁਆਰਾ ਮਨ ਨੂੰ ਟਿਕਾਉਣਾ ਕਰੀਏ।
ਅਨੰਤ ਨਾ ਕਾਹੂ ਡੋਲੇ RAM।
ਰਾਮ ਵਿੱਚ ਜਦੋਂ ਜੁੜ ਜਾਏਗਾ ਫਿਰ ਅੰਤ ਹੋਰ ਪਦਾਰਥਾਂ ਵਿੱਚ ਕਿਤੇ ਨਹੀਂ ਡੋਲਣਾ ਕਰੇਗਾ।
ਮਨ ਚਿੰਦੇ ਅੜਾ ਫਲ ਪਾਇਆ ਹਰ ਪ੍ਰਭ।
ਉਹਨਾਂ ਨੇ ਹਰੀ ਜੋ ਪ੍ਰਭੂ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਨੂੰ ਮਨ ਬਾਹਿਤ ਫਲਾਂ ਨੂੰ ਪਾ ਲਿਆ ਹੈ।
ਗੁਣ ਨਾਨਕ ਬਾਣੀ ਬੋਲੇ RAM।
ਸਤਿਗੁਰੂ ਜੀ ਕਹਿੰਦੇ ਗੁਣ ਗਿਆਨ ਵਾਲੀ ਬਾਣੀ ਰਾਮ ਦੇ ਨਾਮ ਦੀ ਗੁਰੂ ਸਾਹਿਬ ਜੀ ਬੋਲਦੇ ਹਨ।
ਗੁਰਮਤਿ ਮਨ ਅੰਮ੍ਰਿਤ ਵੁਠੜਾ ਮੇਰੀ ਜਿੰਦੜੀਏ।
ਜਿਨ੍ਹਾਂ ਦੇ ਗੁਰਮਤਿ ਦੁਆਰਾ ਮਨ 'ਚ ਅੰਮ੍ਰਿਤ ਨਾਮ ਗੁਠੜਾ ਵਸ ਗਿਆ, ਹੇ ਮੇਰੀ ਜਿੰਦ ਜਾਨ।
ਮੁਖ ਅੰਮ੍ਰਿਤ ਬੈਣ ਅਲਾਏ RAM।
ਉਹ ਰਾਮ ਦੇ ਨਾਮ ਨੂੰ ਵੀ ਅੰਮ੍ਰਿਤ ਰੂਪੀ ਬਚਨ ਮੁਖੋਂ ਉਚਾਰਨ ਕਰਦੇ ਹੈ। ਜਿਨ੍ਹਾਂ ਦੇ ਮਨ ਵਿੱਚ ਵਸਿਆ ਹੋਇਆ ਹੈ, ਉਹੀ ਮੁਖੋਂ ਪਰਮੇਸ਼ਰ ਦੇ ਬਚਨ ਰਾਮ ਨਾਮ ਦੇ ਅੰਮ੍ਰਿਤ ਰੂਪ ਬਚਨ ਉਚਾਰਦੇ ਹਨ।
ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਅੰਮ੍ਰਿਤ ਰੂਪ ਬਾਣੀ ਹੈ ਭਗਤਾਂ ਜਨਾਂ ਦੀ ਅਮਰ ਕਰਨ ਵਾਲੀ, ਜੋ ਬੋਲਦੇ ਹਨ।
ਮਨ ਸੁਣੀਐ ਹਰ ਲਿਵ ਲਾਏ RAM।
ਮਨ ਦੁਆਰਾ ਹਰੀ ਰਾਮ ਵਿੱਚ ਲਿਵ ਲਾ ਕੇ ਸੁਣਨਾ ਕਰੀਏ ਤੇ ਨਿਹਾਲ ਹੋ ਜਾਈਦਾ ਹੈ।
ਚਿਰੀ ਵਿਛੁੰਨਾ ਹਰ ਪ੍ਰਭ ਪਾਇਆ।
ਚਿਰਾਂ ਦੇ ਵਿਛੜਿਆ ਹੋਇਆ ਹਰੀ ਪ੍ਰਭੂ ਉਹਨਾਂ ਗੁਰਮੁਖਾਂ ਨੂੰ ਪਾ ਲਿਆ ਹੈ।
ਗਲ ਮਿਲਿਆ ਸਹਿਜ ਸੁਭਾਏ RAM।
ਸ਼ਾਂਤੀ ਸੁਭਾਅ ਧਾਰਿਆ ਜਿਨ੍ਹਾਂ ਨੇ, ਉਹਨਾਂ ਦੇ ਰਾਮ ਗਲ ਕੰਠ ਦੇ ਨਾਲ ਮਿਲਿਆ ਹੈ, ਅਭੇਦ ਨਿਸ਼ਚੈ ਰੂਪ।
ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹਨਾਂ ਦੇ ਮਨ 'ਚ ਆਨੰਦ ਪ੍ਰਾਪਤ ਹੋਇਆ। ਸਤਿਗੁਰੂ ਜੀ ਕਹਿੰਦੇ ਹਨ,
ਅਨਹਦ ਸ਼ਬਦ ਵਜਾਏ RAM।
ਜਿਨ੍ਹਾਂ ਨੇ ਰਾਮ ਦੇ ਨਾਮ ਰੂਪੀ ਹੱਦ ਤੋਂ ਰਹਿਤ, ਅਨਹਦ ਤੱਤੇ ਨਾਲ ਨਾ ਨਾਸ ਤੋਂ ਰਹਿਤ ਸ਼ਬਦ ਵਜਾਉਣਾ ਕੀਤੇ, ਉਚਾਰਨ ਕੀਤੇ ਹੈ।
ਹਾਂਜੀ। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹ ਸਖੀਆਂ ਸਾਡੇ ਮਨ ਦੀਆਂ ਸਹੇਲੀਆਂ ਬਾਣੀ ਦੀਆਂ ਹਨ, ਸਖੀ ਪਿਆਰੀਆਂ ਸਹੇਲੀਆਂ ਹਨ, ਸਖੀ ਸਰਧਾ ਵਾਲੀਆਂ ਹਨ, ਸਹੇਲੀਆਂ ਭਗਤੀ ਵਾਲੀਆਂ ਹਨ। ਹੇ ਮੇਰੀ ਜਿੰਦ ਜਾਨ,
ਕੋਈ ਹਰ ਪ੍ਰਭ ਆਣ ਮਿਲਾਵੈ RAM।
ਪਰਮੇਸ਼ਰ ਦੀ ਭਗਤੀ ਵਾਲੀਆਂ ਸਰਧਾ ਵਾਲੀਆਂ ਵਿੱਚੋਂ ਕੋਈ ਵੀ ਹਰੀ ਪ੍ਰਭੂ ਰਾਮ ਦੇ ਨਾਲ ਸਾਨੂੰ ਆ ਕੇ ਮਿਲਾਉਣਾ ਕਰੇ।
ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਅਸੀਂ ਆਪਣਾ ਮਨ ਹੀ ਉਹਨਾਂ ਨੂੰ ਭੇਟਾ ਕਰ ਦਿਆਂਗੇ,
ਹਰ ਪ੍ਰਭ ਕੀ ਹਰ ਕਥਾ ਸੁਣਾਵੈ RAM।
ਜਿਹੜੇ ਹਰ ਹਰ ਪ੍ਰਭੂ ਰਾਮ ਦੀ ਕਥਾ ਦੇ ਤਾਈਂ ਸਰਵਣ ਕਰਾਉਣ।
ਗੁਰਮੁਖ ਸਦਾ ਆਰਾਧ ਹਰ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਗੁਰਾਂ ਦੁਆਰਾ ਹਰੀ ਨੂੰ ਦਿਲ ਦੀ ਭਾਵਨਾ ਨਾਲ ਆਰਾਧ ਯਾਦ ਕਰ।
ਮਨ ਚਿੰਦਿਅੜਾ ਫਲ ਪਾਵੈ RAM।
ਫੇਰ ਰਾਮ ਦੇ ਪਾਸੋਂ ਮਨ ਵਾਂਛਿਤ ਫਲਾਂ ਨੂੰ ਪਾ ਲਵੇਂਗੀ।
ਨਾਨਕ ਭਜ ਹਰ ਸਰਣਾਗਤੀ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰੀ ਅਕਾਲ ਪੁਰਖ ਦੀ ਸ਼ਰਨ ਪ੍ਰਾਪਤ ਹੋ ਕੇ ਭਜਨ ਕਰ।
ਵਡ ਭਾਗੀ ਨਾਮ ਧਿਆਵੈ RAM।
ਰਾਮ ਦੇ ਨਾਮ ਨੂੰ ਵੱਡਿਆਂ ਭਾਗਾਂ ਵਾਲੇ ਧਿਆਉਂਦੇ ਨੇ, ਹਰ ਇੱਕ ਨਹੀਂ ਧਿਆ ਸਕਦਾ।
ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਨੂੰ ਬੇਨਤੀ ਕਰੀਏ, ਕਿਰਪਾ ਕਰਕੇ ਹੇ ਪ੍ਰਭੂ, ਜਿਵੇਂ ਹੋਰਨਾਂ ਮਹਾਂਪੁਰਖਾਂ ਨੂੰ ਮਿਲਿਆ, ਇਉਂ ਸਤਸੰਗਤ ਦੁਆਰਾ ਸਾਨੂੰ ਆ ਕੇ ਮਿਲੋ।
ਗੁਰਮਤਿ ਨਾਮ ਪ੍ਰਗਾਸੇ RAM।
ਹੇ ਰਾਮ, ਗੁਰਮਤਿ ਦੁਆਰਾ ਨਾਮ ਦਾ ਪ੍ਰਕਾਸ਼ ਸਾਡੇ ਹਿਰਦੇ 'ਚ ਕਰੋ ਆਪ।
ਹਉ ਹਰ ਬਾਝ ਊਡੀਣੀਆਂ ਮੇਰੀ ਜਿੰਦੜੀਏ।
ਅਸੀਂ ਹਰੀ ਤੋਂ ਬਗੈਰ ਉਡੀਣੀਆਂ ਉਦਾਸ ਹੋ ਰਹੀ ਹੈ ਮੇਰੀ ਇਹ ਜਿੰਦ ਜਿਹੜੀ ਚਿੱਤ ਦੀ ਬਿਰਤੀ ਹੈ। ਹਾਂ, ਉਡੀਣੀਆਂ ਉਦਾਸ ਹੋ ਰਹੀਆਂ, ਉਡੀਣੀਆਂ ਉਡੀਕ ਰਹੀਆਂ, ਉਡੀਣੀਆਂ ਦੁਖੀ ਹੋ ਰਹੀਆਂ ਵਿਛੋੜੇ ਕਰਕੇ।
ਜਿਉ ਜਲ ਬਿਨ ਕਮਲ ਉਦਾਸੇ RAM।
ਜਿਵੇਂ ਜਲ ਤੋਂ ਬਿਨਾਂ ਕਮਲ ਉਦਾਸ ਹੁੰਦੇ ਆ, ਰਾਮ ਤੋਂ ਬਿਨਾਂ ਸਾਡਾ ਚਿੱਤ ਉਦਾਸ ਹੈ।
ਗੁਰ ਪੂਰੈ ਮੇਲਾਇਆ ਮੇਰੀ ਜਿੰਦੜੀਏ।
ਪੂਰਨ ਸਤਿਗੁਰਾਂ ਨੇ ਕਿਰਪਾ ਕਰਕੇ ਹੈ ਮੇਰੀ ਜਿੰਦ ਜਾਨ ਸਤਿਗੁਰਾਂ ਦੇ ਨਾਲ ਮੇਲ ਦਿੱਤਾ, ਪੂਰੇ ਗੁਰਾਂ ਨੂੰ ਮਿਲਾਤਾ ਪਰਮੇਸ਼ਰ ਨਾਲ।
ਹਰ ਸੱਜਣ ਹਰ ਪ੍ਰਭ ਪਾਸੇ RAM।
ਹਰੀ ਪ੍ਰਭੂ ਸੱਜਣ ਜੋ ਹੈ ਹਰੇਕ ਦੇ ਹੀ ਪਾਸ ਅੰਗ ਸੰਗ ਹੈ, ਉਹ ਰਾਮ ਰਮਿਆ ਹੋਇਆ।
ਧੰਨ ਧੰਨ ਗੁਰੂ,
ਜਿਨ੍ਹਾਂ ਨੂੰ ਮਿਲਾਤਾ ਉਹਨਾਂ ਦੇ ਹਰੀ ਪ੍ਰਭੂ ਨੇ ਹਰ ਦਿੱਤੀ ਹੈ ਪਾਸ ਜੰਮਣ ਮਰਨ ਦੀ, ਫਾਹੀ ਕੱਟ ਦਿੱਤੀ ਉਹਨਾਂ ਦੀ ਰਾਮ ਨੇ।
ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ।
ਧੰਨ ਸਤਿਗੁਰੂ ਰਾਮਦਾਸ ਜੀ ਕਹਿੰਦੇ ਹਨ, ਗੁਰੂ ਅਮਰਦਾਸ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਨੂੰ ਦੱਸਿਆ ਹੈ।
ਜਨ ਨਾਨਕ ਨਾਮ ਵਿਗਾਸੇ RAM।
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਰਾਮ ਦੇ ਨਾਮ ਕਰਕੇ ਬਗਾਸੇ ਖੜਾਓ ਦੇ ਸਹਿਤ ਹੋ ਗਏ ਹਾਂ, ਚਿੱਤ ਖਿੜ ਗਿਆ ਹੈ।
ਰਾਗ ਬਿਹਾਗੜਾ ਮਹੱਲਾ ਚੌਥਾ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ।
ਲੋਕ ਅੰਮ੍ਰਿਤ ਦੀ ਭਾਲ ਕਰਦੇ ਹਨ। ਕਿਸੇ ਨੇ ਸਾਧ ਸੰਗਤ ਜੀ ਕਾਂਤਾਂ ਦੇ ਹੋਠਾਂ ਵਿੱਚ ਅੰਮ੍ਰਿਤ ਮੰਨਿਆ। ਵਿਸ਼ਈ ਪੁਰਖ ਜਿਹੜੇ ਹੈ ਉਹ ਵਿਸ਼ੇ ਰਸ 'ਚ ਹੀ ਪਰਚੇ ਰਹਿੰਦੇ ਹਨ, ਅੰਤ ਨੂੰ ਉਹ ਰੰਡੀਆਂ ਹੋ ਜਾਂਦੀਆਂ, ਵਿਧਵਾ ਹੋ ਜਾਂਦੀਆਂ। ਜੇ ਕਾਂਤਾਂ ਦੇ ਹੋਠਾਂ ਵਿੱਚ ਅੰਮ੍ਰਿਤ ਰਸ ਹੋਵੇ ਤਾਂ ਵਿਧਵਾ ਕਿਉਂ ਹੋਣ ਤੇ ਰੰਡੇ ਕਿਉਂ ਹੋਣ? ਇਸ ਕਰਕੇ ਕਹਿੰਦੇ ਉਹ ਅੰਮ੍ਰਿਤ ਰਸ ਨਹੀਂ ਹੈ। ਕਈਆਂ ਨੂੰ ਸਾਧ ਸੰਗਤ ਜੀ ਇਸ ਅੰਮ੍ਰਿਤ ਰਸ ਦੇ ਤਾਂ ਹੀ ਪਤਾਲ 'ਚ ਮੰਨਿਆ ਹੈ। ਜੇ ਪਤਾਲ 'ਚ ਹੋਵੇ ਤਾਂ ਸੱਪ ਜ਼ਹਿਰੀਲੇ ਕਿਉਂ ਹੋਣ? ਕਈਆਂ ਨੂੰ ਸਮੁੰਦਰ 'ਚ ਮੰਨਿਆ, ਸਮੁੰਦਰ 'ਚ ਹੋਵੇ ਤਾਂ ਖਾਰਾ ਸਮੁੰਦਰ ਕਿਉਂ ਰਹਿ ਜਾਂਦਾ? ਕਈਆਂ ਨੂੰ ਚੰਦਰਮਾ ਦੀਆਂ ਕਿਰਨਾਂ 'ਚ ਮੰਨਿਆ, ਜੇ ਚੰਦਰਮਾ ਦੀਆਂ ਕਿਰਨਾਂ 'ਚ ਹੁੰਦਾ ਵਿਜੋਗੀ ਲੋਕ ਕਿਉਂ ਤਪਦੇ, ਕਿਉਂ ਸੇਕ ਉਹਨਾਂ ਨੂੰ ਆਉਂਦਾ? ਇਹ ਤੇ ਠੰਡੀ ਤਰੇਲ ਹੈ ਚੰਦਰਮਾ ਦੀਆਂ ਕਿਰਨਾਂ 'ਚ ਤਾਂ। ਕਈਆਂ ਨੂੰ ਸਵਰਗ ਵਿੱਚ ਮੰਨਿਆ ਹੈ, ਜੇ ਸਵਰਗ ਵਿੱਚ ਅੰਮ੍ਰਿਤ ਹੁੰਦਾ ਸਾਧ ਸੰਗਤ ਜੀ ਤਾਂ ਇੰਦਰ ਨੂੰ ਗੌਤਮ ਦੇ ਘਰ ਜਾ ਕੇ ਕੋਹੜੀ ਹੋਣ ਦੀ ਕੀ ਲੋੜ ਸੀ? ਉਹ ਅੰਮ੍ਰਿਤ ਦੇ ਨਾਲ ਅਮਰ ਹੋ ਜਾਂਦਾ, ਉਹਨੂੰ ਕੋਹੜ ਨਾ ਚੜ੍ਹਦਾ। ਇਸੇ ਗੌਤਮ ਤਪਾ ਹਿੱਲਿਆ ਇਸਤਰੀ ਦੇਖ ਇੰਦਰ ਲੋਭਾਇਆ, ਸਹਿ ਸਰੀਰ ਚਿਹਨ ਭਾਗੂਏ ਤਾਮਨ ਪਛੋਤਾਇਆ। ਕਈਆਂ ਨੇ ਅੰਮ੍ਰਿਤ ਨੂੰ ਸਾਧ ਸੰਗਤ ਜੀ ਪਤਾਲ ਵਿੱਚ ਮੰਨਿਆ, ਜੇ ਪਤਾਲ ਹੁੰਦਾ ਸੱਪ ਜ਼ਹਿਰੀਲੇ ਕਿਉਂ ਰਹਿ ਜਾਂਦੇ? ਇਸ ਕਰਕੇ ਜੋ ਗਲਤੀ ਨਾਲ ਅੰਮ੍ਰਿਤ ਮੰਨੇ ਉਹ ਅੰਮ੍ਰਿਤ ਨਹੀਂ ਹਨ।
ਅੰਮ੍ਰਿਤ ਦਾ ਸਾਧ ਸੰਗਤ ਦੇ ਵਿੱਚੋਂ ਪਰਮੇਸ਼ਰ ਦਾ ਨਾਮ ਹੈ ਪ੍ਰਾਪਤ ਹੁੰਦਾ। ਸ੍ਰੀ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ।
ਜੋ ਖੰਡੇ ਦੇ ਨਾਲ ਗੁਰੂ ਕਲਗੀਧਰ ਜੀ ਨੇ ਪੰਜਾਂ ਪਿਆਰਿਆਂ ਨੂੰ ਸੀਸ ਲੈ ਕਰਕੇ ਦਿੱਤਾ ਹੈ, ਇਹ ਅੰਮ੍ਰਿਤ ਰੂਪ ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਇ। ਇਹ ਭਾਈ ਗੁਰੂ ਸਾਹਿਬ ਦੇ ਪੰਜਾਂ ਪਿਆਰਿਆਂ ਦੇ ਰਾਹੀਂ ਖੰਡੇ ਦਾ ਅੰਮ੍ਰਿਤ ਮਿਲਣ ਕਰਕੇ ਇਹ ਅੰਮ੍ਰਿਤ ਨਾਮ ਦੀ ਪ੍ਰਾਪਤੀ ਕਰਨੀ ਹੈ ਗੁਰਮਤਿ ਦੁਆਰਾ। ਜੋ ਹਰ ਹਰ ਪਰਮੇਸ਼ਰ ਦਾ ਨਾਮ ਹੀ ਅੰਮ੍ਰਿਤ ਹੈ, ਹੇ ਮੇਰੀ ਜਿੰਦ ਜਾਨ।
ਅੰਮ੍ਰਿਤ ਗੁਰਮਤਿ ਪਾਏ RAM।
ਇਹ ਗੁਰਮਤਿ ਦੁਆਰਾ ਅੰਮ੍ਰਿਤ ਨੂੰ ਰਾਮ ਦੇ ਤਾਈਂ ਪਾਉਣਾ ਜਿਹੜਾ ਇਹੋ ਹੀ ਪਾਉਣਾ ਹੈ।
ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ।
ਜਿਹੜੀ ਦੇਹ ਦੀ ਹੰਗਤਾ ਹੈ ਤੇ ਮਾਇਆ ਇਹ ਜ਼ਹਿਰ ਹੈ, ਹੇ ਮੇਰੀ ਜਿੰਦ।
ਹਰ ਅੰਮ੍ਰਿਤ ਬਿਖ ਲਹਿ ਜਾਏ RAM।
ਹਰੀ ਦਾ ਨਾਮ ਅੰਮ੍ਰਿਤ ਹੈ, ਇਸ ਨੂੰ ਪੀਣੇ ਕਰਕੇ, ਰਾਮ ਦੇ ਨਾਮ ਨੂੰ ਪੀਣੇ ਕਰਕੇ ਜਿਹੜੀ ਵਿਸ਼ਿਆਂ ਦੀ ਬਿਉ ਲਹਿ ਜਾਂਦੀ ਹੈ।
ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ।
ਜਿਵੇਂ ਸਾਧ ਸੰਗਤ ਜੀ ਕੁੜਸੋਕੜ ਜਿਹੜੇ ਬਿਰਛ ਹੁੰਦੇ ਹੈ, ਜੇ ਅੰਮ੍ਰਿਤ ਦੀ ਵਰਖਾ ਹੋਵੇ ਉਹ ਸੁੱਕੇ ਬਿਰਛ ਹਰੇ ਹਰੇ ਹੋ ਜਾਂਦੇ ਹੈ। ਐਵੇਂ ਜਿਹੜਾ ਮਨ ਸੁੱਕਾ ਹੋਇਆ ਬੇਮੁਖ ਹੋ ਕੇ, ਇਹ ਉਹਨਾਂ ਦਾ ਮਨ ਹਰਾ ਹੋ ਜਾਂਦਾ ਜਿਨ੍ਹਾਂ ਨੂੰ ਨਾਮ ਅੰਮ੍ਰਿਤ ਦੀ ਵਰਖਾ ਪ੍ਰਾਪਤ ਹੁੰਦੀ ਹੈ।
ਹਰ ਹਰ ਨਾਮ ਧਿਆਏ RAM।
ਜੋ ਰਾਮ ਪਰਮੇਸ਼ਰ ਦੇ ਹਰ ਹਰ ਨਾਮ ਨੂੰ ਧਿਆਉਂਦੇ ਹਨ।
ਹਰ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਦੇ ਹਰੀ ਨੇ ਧੁਰੋਂ ਮੱਥੇ ਤੇ ਲਿਖ ਕੇ ਭਾਗ ਪਾਇਆ ਕਰਮਾਂ 'ਚ,
ਜਨ ਨਾਨਕ ਨਾਮ ਸਮਾਏ RAM।
ਉਹ ਇਹ ਛਾਦੇ ਨੂੰ ਪਾ ਕੇ ਨਾਮ ਵਿੱਚ ਰਾਮ ਦੇ ਸਮਾਉਂਦੇ ਹੈ।
ਹਰ ਸੇਤੀ ਮਨ ਬੇਧਿਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹਨਾਂ ਦਾ ਹਰੀ ਦੇ ਨਾਮ ਨਾਲ ਮਨ ਬੇਧਿਆ ਮਿਲਿਆ ਹੋਇਆ ਹੈ, ਹਰ ਵਕਤ ਬਿੰਨਿਆ ਗਿਆ ਹੈ।
ਜਿਉ ਬਾਲਕ ਲਗ ਦੁੱਧ ਖੀਰੇ RAM।
ਜਿਵੇਂ ਬੱਚਾ ਸਾਧ ਸੰਗਤ ਜੀ ਖੀਰੇ ਦੁੱਧ ਦੰਦੀਆਂ ਵਾਲਾ ਬੱਚਾ ਰੋਟੀ ਅਜੇ ਖਾ ਨਹੀਂ ਸਕਦਾ, ਫਲ ਖਾ ਨਹੀਂ ਸਕਦਾ, ਉਹ ਦੁੱਧ ਦੰਦੀਆਂ ਵਾਲਾ ਜਿਹੜਾ ਬੱਚਾ ਹੈ ਮਾਤਾ ਦੇ ਆਸਣ ਦੇ ਦੁੱਧ ਦੇ ਨਾਲ ਉਹ ਗਿੱਝਿਆ ਹੁੰਦਾ ਹੈ। ਇਸੇ ਪ੍ਰਕਾਰ ਅਸੀਂ ਮਹਾਰਾਜ ਸਾਹਿਬ ਦੇ ਬੱਚੇ ਹਾਂ, ਲਗ ਦੁੱਧ ਖੀਰੇ ਰਾਮ, ਮਹਾਰਾਜ ਦੇ ਨਾਮ ਰੂਪੀ ਦੁੱਧ ਦੇ ਵਿੱਚ ਮਹਾਰਾਜ ਦਾ ਉਪਦੇਸ਼ ਰੂਪੀ ਆਸਣ ਹੈ ਅਤੇ ਜੋ ਨਾਮ ਹੈ ਇਹ ਦੁੱਧ ਹੈ। ਇਹ ਦੁੱਧ ਦੁਨੀਆ ਵਾਲੇ ਅਸੀਂ ਬੱਚੇ ਹਾਂ, ਨਾਮ ਦੇ ਆਸਰੇ ਬਚਣ ਵਾਲੇ ਹਾਂ। ਹੋਰ ਸਾਧਨਾ ਰੂਪੀ ਅਸੀਂ ਕੋਈ ਕਰਤੱਵ ਭੋਜਨ ਆਦਿ ਖਾ ਨਹੀਂ ਸਕਦੇ।
ਕਿਉਂ ਦੁੱਧ ਦੰਦੀਆਂ ਵਾਲੇ ਅਸੀਂ ਬੱਚਿਆਂ ਦੀ ਨਿਆਈ ਹਾਂ, ਸਤਿਗੁਰੂ ਸਾਹਿਬ ਦੇ ਨਾਮ ਕਰਕੇ ਅਸੀਂ ਜੀਵਨ ਪਾਉਂਦੇ ਹਾਂ।
ਹਰ ਬਿਨ ਸਾਂਤ ਨਾ ਪਾਈਐ ਮੇਰੀ ਜਿੰਦੜੀਏ।
ਖੀਰੇ ਜਿਵੇਂ ਅਸਤਨ ਦਾ ਦੁੱਧ ਹੁੰਦਾ ਹੈ, ਇਸ ਪ੍ਰਕਾਰ ਗੁਰੂ ਸਾਹਿਬ ਦੇ ਉਪਦੇਸ਼ ਰੂਪੀ ਅਸਤਨ ਦਾ ਦੁੱਧ ਹੈ ਨਾਮ।
ਹਰ ਬਿਨ ਸਾਂਤ ਨਾ ਪਾਈਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰੀ ਦੀ ਪ੍ਰਾਪਤੀ ਬਿਨਾਂ ਸ਼ਾਂਤੀ ਨਹੀਂ ਕਿਤੇ ਵੀ ਪ੍ਰਾਪਤ ਹੁੰਦੀ ਹੈ।
ਜਿਉ ਚਾਤ੍ਰਿਕ ਜਲ ਬਿਨ ਟੇਰੇ RAM।
ਜਿਵੇਂ ਬੰਬੀਹਾ ਜਿਹੜਾ ਜਲ ਤੋਂ ਬਗੈਰ ਟੇਰੇ ਉਚਾਰਦਾ ਬੋਲਦਾ ਹੈ, ਸ਼ਾਂਤੀ ਭਾਵੇਂ ਸਮੁੰਦਰ ਭਰੇ ਹੋਏ, ਦਰਿਆ ਭਰੇ ਹੁੰਦੇ ਹੈ, ਸ਼ਾਂਤੀ ਬੂੰਦ ਨਛੱਤਰ ਦੀ ਵਰੀ ਤੋਂ ਬਿਨਾਂ ਬੰਬੀਹੇ ਦੀ ਪਿਆਸ ਨਹੀਂ ਜਾਂਦੀ। ਇਵੇਂ ਵੇਦ ਸ਼ਾਸਤਰਾਂ ਰੂਪੀ ਭਾਵੇਂ ਗਿਆਨ ਨਾਲ ਸਮੁੰਦਰ ਭਰੇ ਪਏ ਹੈ, ਸਤਿਗੁਰਾਂ ਦੇ ਮੁਖੋਂ ਜਿਹੜਾ ਬਚਨ ਨਿਕਲਣਾ ਹੈ ਇਹ ਸ਼ਾਂਤੀ ਬੂੰਦ ਹੈ। ਇਸ ਤੋਂ ਬਿਨਾਂ ਸਿੱਖਾਂ ਦੇ ਚਿੱਤ ਰੂਪੀ ਬੰਬੀਹਿਆਂ ਨੂੰ ਸ਼ਾਂਤੀ ਨਹੀਂ ਕਿਸ ਪ੍ਰਕਾਰ ਹੋ ਸਕਦੀ।
ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰੀ ਦੀ ਪ੍ਰਾਪਤੀ ਬਿਨਾਂ ਸ਼ਾਂਤੀ ਨਹੀਂ ਪਾਈ ਦੀ, ਟਿਕਾ ਨਹੀਂ ਆਉਂਦਾ।
ਜਿਉ ਚਾਤ੍ਰਿਕ ਜਲ ਬਿਨ ਟੇਰੇ RAM।
ਜਿਵੇਂ ਬੰਬੀਹਾ ਸ਼ਾਂਤੀ ਬੂੰਦ ਤੋਂ ਬਿਨਾਂ ਬੋਲਦਾ ਹੀ ਰਹਿੰਦਾ ਹੈ, ਇਵੇਂ ਦੁਨੀਆ ਭਾਵੇਂ ਕਿੰਨੇ ਪਦਾਰਥ ਪ੍ਰਾਪਤ ਕਰਦੀ ਹੈ, ਰਾਮ ਦਾ ਨਾਮ ਰੂਪੀ ਸ਼ਾਂਤੀ ਬੂੰਦ ਤੋਂ ਬਿਨਾਂ ਬੋਲਦੇ ਹੀ ਰਹਿੰਦੇ ਹਨ, ਸ਼ਾਂਤੀ ਨਹੀਂ ਆਉਂਦੀ।
ਸਤਿਗੁਰ ਸਰਣੀ ਜਾਏ ਪਉ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਸਤਿਗੁਰੂ ਸਾਹਿਬ ਦੀ ਸ਼ਰਨ ਜਾ ਕੇ ਪੈਣਾ ਕਰ।
ਗੁਣ ਦੱਸੇ ਹਰ ਪ੍ਰਭ ਕੇਰੇ RAM।
ਹਰੀ ਪ੍ਰਭੂ Akal Purakh ਦੀ ਪ੍ਰਾਪਤੀ ਵਾਲੇ ਗੁਣ ਗੁਰੂ ਸਾਹਿਬ ਜੀ ਦੱਸਣ ਤੇ ਤਾਂ ਪ੍ਰਾਪਤੀ ਸੁਖ ਪ੍ਰਾਪਤ ਹੁੰਦਾ ਹੈ।
ਜਨ ਨਾਨਕ ਹਰ ਮੇਲਾਇਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰੀ ਅਕਾਲ ਪੁਰਖ ਨੇ ਕਿਰਪਾ ਕਰਕੇ ਜਨਾਂ ਨੂੰ ਮੇਲ ਲਿਆ ਹੈ।
ਘਰ ਵਾਜੇ ਸ਼ਬਦ ਘਣੇਰੇ RAM।
ਆਰਾਮ ਦੇ ਨਾਮ ਰੂਪੀ ਘਰ ਹਿਰਦੇ ਦੇ ਅੰਦਰ ਘਣੇ ਬਾਜੇ ਵੱਜੇ ਆਏ ਹਨ।
ਮਨਮੁਖ ਹਉਮੈ ਵਿਛੜੇ ਮੇਰੀ ਜਿੰਦੜੀਏ।
ਜਿਹੜੇ ਮਨਮੁਖ ਲੋਕ ਹੈ, ਦੇਹ ਦੀ ਹੰਗਤਾ ਕਰਕੇ ਹੇ ਮੇਰੀ ਜਾਨ ਉਹ ਵਿਛੜ ਚੁੱਕੇ ਹਨ।
ਬਿਖ ਬਾਧੇ ਹਉਮੈ ਜਾਲੇ RAM।
ਉਹ ਰਾਜ ਨੇ ਰਾਮ ਪਰਮੇਸ਼ਰ ਦੇ ਨਾਮ ਨੂੰ ਭੁਲਾ ਕਰਕੇ ਹਉਮੈ ਦੇ ਜਾਲ ਦੇ ਵਿਊਹ ਵਿੱਚ ਬੱਝੇ ਹੋਏ ਜ਼ਹਿਰੀਲੇ ਹੋ ਰਹੇ ਹਨ ਵਿਸ਼ਿਆਂ ਕਰਕੇ।
ਜਿਉ ਪੰਛੀ ਕਪੂਤ ਆਪ ਬਣਾਇਆ ਮੇਰੀ ਜਿੰਦੜੀਏ।
ਇਹ ਇੱਕ ਪ੍ਰਸੰਗ ਆਉਂਦਾ ਇਕਾਦਸ਼ ਗ੍ਰੰਥ ਦੇ ਅੰਦਰ, ਜੋ ਭਾਗਵਤ ਦਾ ਇਕਾਦਸ਼ ਸਕੰਧ ਹੈ, ਉਸ ਵਿੱਚ ਇੱਕ ਪੰਛੀ ਸੀ ਕਬੂਤਰ। ਉਹ ਸਾਧ ਸੰਗਤ ਜੀ ਆਂਡਾ ਉੱਥੇ ਪਿਆ ਸੀ ਤੇ ਹੋਰ ਕਬੂਤਰ ਨੇ ਉਸ ਨੂੰ ਕੱਢ ਦਿੱਤਾ। ਉਹ ਬੱਚਾ ਛੋਟਾ ਜਿਹਾ, ਸੰਤ ਚੋਗਾ ਪਾਉਂਦੇ ਰਹੇ, ਰਾਜੀ ਹੋ ਗਿਆ, ਤਕੜਾ ਹੋ ਗਿਆ। ਤਕੜਾ ਹੋਣ ਤੋਂ ਉਹ ਸਤਸੰਗਤ ਕਰਿਆ ਕਰੇ ਹਮੇਸ਼ਾ, ਜਿੰਨਾ ਚਿਰ Kirtan ਭਜਨ ਹੋਇਆ ਕਰੇ। ਉਹ ਕਬੂਤਰ ਸੰਤਾਂ ਦੀ ਸੰਗਤ ਛੱਡ ਕੇ ਨਾ ਜਾਇਆ ਕਰੇ। ਕੋਈ ਦੇਵ ਦੇ ਕਾਰਨ ਕਰਕੇ ਉਹਨੂੰ ਹੋਰ ਇੱਕ ਕਬੂਤਰੀ ਦਾ ਮਿਲਾਪ ਹੋ ਗਿਆ। ਕਬੂਤਰੀ ਦੇ ਮਿਲਣੇ ਕਰਕੇ ਉਸ ਨੂੰ ਬੱਚੇ ਪੈਦਾ ਮੇਰੇ ਪੁੱਤਰ ਸਾਰੇ ਜਾਲ 'ਚ ਫਸ ਗਏ ਹੈ। ਉਸ ਵੇਲੇ ਸਾਧ ਸੰਗਤ ਜੀ ਇਹ ਵੀ ਮੋਹ ਦਾ ਮਾਰਿਆ ਜਾਲ 'ਚ ਹੀ ਜਾ ਕੇ ਫਸ ਗਿਆ। ਪਕੜ ਕੇ ਉਸ ਵੇਲੇ ਫੰਦਕ ਨੇ ਆਪਦੇ ਕਬਜ਼ੇ ਕਰ ਲਿਆ। ਉੱਥੇ ਆਉਂਦਾ ਕਹਿੰਦਾ ਵੀ ਕਿਹੜੇ ਕਪਾਹ ਵਿੱਚ, ਕਿਹੜੇ ਖੇਤ 'ਚ ਕਪਾਹ ਬੀਜੀ ਸੀ, ਕਿਸ ਆਦਮੀ ਨੇ ਸੂਤ ਕੱਤਿਆ ਸੀ ਅਤੇ ਇਹ ਕਿਨ ਜਾਲ ਬਣਾਇਆ ਸੀ, ਇਹ ਕਿਸ ਸਮੇਂ ਵਿੱਚ ਅਸੀਂ ਫਸ ਗਏ। ਇਉਂ ਚਿਤਵਣੀ ਕਰਦੇ ਨੂੰ ਅਖੀਰ ਸ਼ਿਕਾਰੀ ਨੇ ਮਾਰ ਲਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਫਰਮਾਉਂਦੇ ਹਨ,
ਜਿਉ ਪੰਖੀ ਕਪੂਤ ਆਪ ਬਣਾਇਆ ਮੇਰੀ ਜਿੰਦੜੀਏ।
ਜਿਵੇਂ ਕਬੂਤਰ ਪੰਛੀ ਨੇ ਆਪਦੇ ਪਰਿਵਾਰ ਦੇ ਮੋਹ 'ਚ ਪੈ ਕੇ ਸਤਸੰਗਤ ਦਾ ਅਸਰ ਛੱਡ ਕੇ ਆਪਣੇ ਆਪ ਨੂੰ ਬਣਾ ਲਿਆ ਸੀ, ਹੇ ਮੇਰੀ ਜਿੰਦ ਜਾਨ।
ਤਿਉ ਮਨਮੁਖ ਸਭ ਵਸ ਕਾਲੇ RAM।
ਇਵੇਂ ਆਪਣੇ ਆਪ ਨੂੰ ਵਿਦਵਾਨ ਮੰਨ ਕਰਕੇ ਬੜੇ ਅਸੀਂ ਪੰਡਤ ਹਾਂ, ਬੜੇ ਸਿਆਣੇ ਗਿਆਨੀ ਹਾਂ, ਬਿਨ ਨਖੇਦ ਰੂਪੀ ਖੰਭਾਂ ਵਾਲੇ ਜੀਆਂ ਨੇ ਤ੍ਰਿਸ਼ਨਾ ਰੂਪੀ ਇਸਤਰੀ ਵਿੱਚ, ਰਾਗ ਦ્વੈਖ ਰੂਪੀ ਪੁੱਤਰਾਂ ਵਿੱਚ ਆਪਣੇ ਆਪ ਨੂੰ ਬਣਾ ਕੇ ਕਹਿੰਦੇ ਕਿਹੜੇ ਖੇਤ ਵਿੱਚ ਰੂੰ ਬੀਜੀ ਸੀ, ਕਪਾਹ ਬੀਜੀ ਸੀ, ਇਉਂ ਇਹ ਭਰਮ ਕਹਾਂ ਸੇ ਹੋਇਆ ਹੈ ਅਤੇ ਭਰਮ ਕਿਉਂ ਚਿੰਬੜ ਗਿਆ, ਸਾਨੂੰ ਕਿਉਂ ਪੈ ਗਿਆ। ਇਉਂ ਜਾਲ 'ਚ ਪਿਆ ਨੂੰ ਕਾਲ ਨੇ ਅੰਤ ਨੂੰ ਖਾ ਲਿਆ। ਇਹੀ ਜਿਹੀ ਹਾਲਤ ਹੋ ਗਈ ਫਰਮਾਉਂਦੇ ਹਨ।
ਤਿਉ ਮਨਮੁਖ ਸਭ ਵਸ ਕਾਲੇ RAM।
ਇਸ ਪ੍ਰਕਾਰ ਜਿਹੜੇ ਮਨਮੁਖਾਂ ਨੇ ਰਾਮ ਤੋਂ, ਉਹ ਸਭ ਕਾਲ ਦੇ ਵਾਸੀ ਇਸ ਪ੍ਰਕਾਰ ਹਨ।
ਜੋ ਮੋਹ ਮਾਇਆ ਚਿਤ ਲਾਇ ਦੇ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਮਾਇਆ ਦੇ ਮੋਹ ਵੀ ਜਿਹੜੇ ਚਿੱਤ ਦੀ ਬਿਰਤੀ ਨੂੰ ਲਾਉਂਦੇ ਹਨ ਲੋਕ,
ਸੇ ਮਨਮੁਖ ਮੂੜ ਬੇਤਾਲੇ RAM।
ਉਹ ਤਾਂ ਮਨਮੁਖ ਹਨਗੇ, ਮੂਰਖ ਹਨ, ਬੇਤਾਲੇ ਭੁੱਲੇ ਖੁੰਝੇ ਹੋਏ ਤਾਲ ਵਿਚਾਰ ਸਰੂਪ ਦੀ ਤੋਂ ਮਰਾਮ ਦੀ ਤੋਂ ਹਨ ਉਹ।
ਜਨ ਤਰਾਹ ਤਰਾਹ ਸਰਣਾਗਤੀ ਮੇਰੀ ਜਿੰਦੜੀਏ।
ਅਸੀਂ ਮਹਾਰਾਜ ਆਪਦੀ ਜਨ ਆਪਦੀ ਸ਼ਰਨ ਤਰਾਹ ਤਰਾਹ ਰੱਖਿਆ ਕਰੋ, ਰੱਖਿਆ ਕਰੋ, ਪਾਹੀ ਮਾਂ ਸ਼ਰਨ ਹਾਂ, ਸ਼ਰਨ ਹਾਂ। ਇਸ ਪ੍ਰਕਾਰ ਮੇਰੀ ਜਿੰਦ ਬੇਨਤੀ ਕਰੀਏ।
ਗੁਰੂ ਨਾਨਕ ਹਰ ਰਖਵਾਲੇ RAM।
ਹਰੀ ਜੋ ਰਾਮ ਪਰਮੇਸ਼ਰ ਦਾ ਸਰੂਪ Guru_Nanak_Dev ਜੀ ਹੈ, ਉਹ ਆਪਣੇ ਰੱਖਿਆ ਕਰਨ ਵਾਲੇ ਹੈ, ਜਰੂਰ ਰੱਖਿਆ ਕਰਨਗੇ ਆਪਣੀ।
ਹਰ ਜਨ ਹਰ ਲਿਵ ਉਬਰੇ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਹੜੇ ਹਰੀ ਦੇ ਜਨ ਹਰੀ ਦੀ ਲਿਵ ਵਿੱਚ ਲੱਗੇ ਹੈ, ਉਹ ਉੱਭਰੇ ਬਚ ਗਏ ਹਨ।
ਧੁਰ ਭਾਗ ਵੱਡੇ ਹਰ ਪਾਇਆ RAM।
ਜਿਨ੍ਹਾਂ ਦੇ ਧੁਰੋਂ ਮੱਥੇ ਦੇ ਵੱਡੇ ਭਾਗ ਕਰਮ ਹਨ, ਉਹਨਾਂ ਹਰੀ ਪਰਮੇਸ਼ਰ ਨੂੰ ਪ੍ਰਾਪਤ ਕੀਤਾ ਰਾਮ ਦੇ ਤਾਈਂ।
ਹਰ ਹਰ ਨਾਮ ਪੂਤ ਹੈ ਮੇਰੀ ਜਿੰਦੜੀਏ।
ਹਰ ਹਰ ਪਰਮੇਸ਼ਰ ਦਾ ਨਾਮ ਪੋਤ ਜਹਾਜ਼ ਹੈ ਮੇਰੀ ਜਿੰਦ ਜਾਨ।
ਗੁਰ ਖੇਵਟ ਸ਼ਬਦ ਤਰਾਇਆ ਰਾਮ।
ਗੁਰੂ ਸਾਹਿਬ ਦਾ ਜਿਹੜਾ ਸ਼ਬਦ ਉਪਦੇਸ਼ ਹੈ, ਇਹ ਖੇਵਟ ਮਲਾਹ ਹੈ। ਜਿਨ੍ਹਾਂ ਨੂੰ ਗੁਰਾਂ ਦੇ ਉਪਦੇਸ਼ ਨੂੰ ਧਾਰਨ ਕੀਤਾ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਜੀ ਨੇ ਤਾਰ ਦਿੱਤਾ ਸੰਸਾਰ ਸਮੁੰਦਰ ਤੋਂ ਰਾਮ ਦਾ ਨਾਮ ਦੇ ਕੇ।
ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰ ਹਰ ਜੋ ਪਰਮੇਸ਼ਰ ਪੂਰਨ ਹੈ, ਉਹ ਦਇਆ ਦਾ ਘਰ ਹੈ।
ਗੁਰ ਸਤਿਗੁਰ ਮੀਠ ਲਗਾਇਆ ਰਾਮ।
ਗੁਰੂ ਸਤਿਗੁਰੂ ਰਾਮ ਦੇ ਸਰੂਪ ਨੇ ਉਸ ਮਿੱਤਰ ਰਾਮ ਦੇ ਤਾਈਂ ਮੇਲ ਦਿੱਤਾ ਹੈ। ਪੂਜਨੀਕ ਸਤਿਗੁਰੂ ਚੇਤਨ ਸਰੂਪ ਗੁਰਾਂ ਨੇ।
ਕਰ ਕਿਰਪਾ ਸੁਣ ਬੇਨਤੀ ਹਰ ਹਰ।
ਹੇ ਹਰ ਹਰ ਪਰਮੇਸ਼ਰ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਤੇ ਬੇਨਤੀ ਨੂੰ ਸੁਣੋ।
ਜਨ ਨਾਨਕ ਨਾਮ ਧਿਆਇਆ ਰਾਮ।
ਹੇ ਮਹਾਰਾਜ, ਅਸੀਂ ਤੇਰੇ ਜਨਾਂ ਨਾਮ ਨੂੰ ਧਿਆਉਣਾ ਕੀਤਾ ਹੈ, ਤੇਰੇ ਨਾਮ ਨੂੰ ਜਿਵੇਂ ਜਨਾਂ ਨੂੰ ਧਿਆਇਆ, ਹੇ ਰਾਮ ਅਸੀਂ ਵੀ ਤੇਰੇ ਨਾਮ ਨੂੰ ਧਿਆਉਣਾ ਕਰੀਏ, ਇਹ ਬੇਨਤੀ ਸੁਣੋ।